ਅੰਮ੍ਰਿਤਸਰ ਦੀ ਚੱਕੀ ਵਾਲੀ ਗਲੀ ਨੰਬਰ 2 'ਚ ਅੱਜ ਸ਼ਾਮ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ 22 ਸਾਲਾਂ ਅਜੀਪਾਲ ਨੂੰ ਤਿੰਨ ਅਣਪਛਾਤੇ ਲੋਕਾਂ ਨੇ ਕਿਰਪਾਣਾ ਨਾਲ ਬੇਰਹਿਮੀ ਨਾਲ ਮਾਰ ਦਿੱਤਾ ਪਰਿਵਾਰ ਮੁਤਾਬਕ ਮਾਮਲਾ ਪਿਆਰ ਦੇ ਝਗੜੇ ਅਤੇ ਰਿਸ਼ਤੇਦਾਰੀਆਂ ਵਿੱਚ ਤਣਾਅ ਤੋਂ ਸ਼ੁਰੂ ਹੋਇਆ ਅਜੀਪਾਲ ਦੀ ਭੈਣ ਦੇ ਪਤੀ ਹੈਪੀ ਮਸੀਹ ਦੇ ਕਿਸੇ ਰੂਪਾ ਨਾਮ ਦੀ ਔਰਤ ਨਾਲ ਗਲਤ ਰਿਸ਼ਤੇ ਜਿਸ ਕਰਕੇ ਘਰ ਵਿੱਚ ਲੰਬੇ ਸਮੇਂ ਤੋਂ ਤਣਾਅ ਚੱਲ ਰਿਹਾ ਸੀ ਪਰਿਵਾਰ ਮਾਮਲਾ ਸੁਲਝਾਉਣ ਰੂਪਾ ਦੇ ਘਰ ਗਿਆ ਜਿੱਥੇ ਇੱਕ ਨਿਹੰਗ ਰਹਿੰਦਾ ਸੀ ਪਰਿਵਾਰ ਦਾ ਗੰਭੀਰ ਦੋਸ਼ ਹੈ ਕਿ ਉਸ ਨਿਹੰਗ ਨੇ ਦੋ ਹੋਰ ਵਿਅਕਤੀਆਂ ਨੂੰ ਬੁਲਾ ਕੇ ਪਹਿਲਾ ਮਾਤ ਤੇ ਭੈਣ ਨਾਲ ਹੱਥਾ ਪਾਈ ਕੀਤੀ ਅਤੇ ਫਿਰ ਅਜੀਪਾਲ ਤੇ ਕਿਰਪਾਨਾ ਨਾਲ ਤਾਬੜ ਤੋੜ ਹਮਲਾ ਕਰਕੇ ਉਸ ਦੀ ਹੱਤਿਆ ਕਰ ਦਿੱਤੀ। ਪਰਿਵਾਰ ਵੱਲੋਂ ਪੁਲਿਸ 'ਚ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰਿਵਾਰ ਦੀ ਮੰਗ ਹੈ ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇ ਤੇ 22 ਸਾਲਾਂ ਅਜੀਪਾਲ ਨੂੰ ਇਨਸਾਫ ਮਿਲੇ। ਮੇਰਾ ਨਾਂ ਹੈਗਾ ਕੋਮਲਪ੍ਰੀਤ। ਠੀਕ ਆ। ਥੋਈ ਕੌਣ ਸੀ? ਮੇਰਾ ਘਰਵਾਲਾ ਅਜੀਪਾਲ ਸਿੰਘ। ਠੀਕ ਆ ਉਹਨਾਂ ਨੇ ਨਿਆਂਗਾਨੇ ਕਰਪਾਨਾ ਦੇ ਨਾਲ ਮਾਰਿਆ ਉਹਨੂੰ ਠੀਕ ਆ ਤੇ ਉਹ ਦਾ ਨਾਂ ਰੂਪਾ ਵਾ ਤੇ ਉਹ ਬਾਕੀਆਂ ਦਾ ਨ ਮੈਨੂੰ ਨਾਂ ਦਾ ਪਤਾ ਮਾਰਿਆ ਕਿਉਂ ਜੀ ਕੀ ਗੱਲਬਾਤ ਮੇਰੀ ਜਿਹੜੀ ਨਾਨਾਣਾ ਨਾ ਉਹਦੀ ਜਿਹੜਾ ਉਹਦਾ ਘਰ ਵਾਲਾ ਨਾ ਆ ਕੁੜੀ ਦੇ ਨਾਲ ਗਲਤੀ ਸੀ ਜਿਹਦੀ ਮੈਂ ਤੁਹਾਨੂੰ ਹੁਣੇ ਫੋਟੋ ਵਿਖਾਈ ਏ ਉਹ ਕੁੜੀ ਦੇ ਨਾਲ ਗਲਤਤਾ ਤੇ ਉਹਦੇ ਘਰੇ ਕੱਲ ਤੋਂ ਆ ਪਤਾ ਨਹੀਂ 2 ਦਿਨ ਹੋ ਗਏ ਰਹਿਣ ਦੇ ਆ 2 ਦਿਨ ਹੋ ਗਏ ਉਹਨੇ ਉੱਥੇ ਰਹਿੰਦੇ ਜੀਜਾ ਸਾਡਾ ਮੇਰਾ ਜੀਜਾ ਸੀਗਾ ਮੇਰਾ ਭਰਾ ਆ ਜਿਹਦੀ ਡੈਥ ਹੋਈ ਉਹ ਮੇਰਾ ਭਰਾ ਆ ਠੀਕ ਆ ਦੇਣਾ ਉਸ ਰੂਪਾ ਨਾਲ ਉਹਦੀ ਗੱਲਬਾਤ ਸੀ ਗੱਲਬਾਤ ਸੀ ਕਿ ਤੇ ਉਹਨੇ ਦੋ ਦਿਨ ਤੋਂ ਮੇਰਾ ਜੀਜਾ ਭਜਾਤਾ ਜਿੱਦਾਂ ਭਜਾਤਾ ਤੇ ਧਮਕੀਆਂ ਦੇ ਲਾਪੀ ਕਿ ਮੈਂ ਤੇਰੇ ਭਰਾ ਨੂੰ ਆ ਕਰ ਦੂ ਆ ਕਰ ਦੂ ਠੀਕ ਆ ਮੇਰੇ ਭਰਾ ਨੂੰ ਚੜ ਗਿਆ ਗੁੱਸਾ ਉਹ ਛੇਤੀ ਕਿਤੇ ਕਿਹਦੀ ਗੱਲ ਨਹੀਂ ਸੁਣਦਾ ਠੀਕ ਆ ਤੇ ਉਹ ਕਹਿੰਦਾ ਚੱਲ ਕੋਈ ਨਹੀਂ ਆਪਾਂ ਜੀਜੇ ਨੂੰ ਬੁਲਾ ਲਿਓ ਨੇ ਆ ਮੈਂ ਨਹੀਂ ਕੁੜੀਆਂ ਨਾਲ ਲੜਦਾ ਚੱਲ ਮੈਂ ਜੀਜੇ ਨੂੰ ਬੁਲਾ ਲਿਓ ਨਾ ਆ ਠੀਕ ਆ ਉਹ ਗਿਆ ਆਪਣੇ ਵੱਲੋਂ ਭਾਈਏ ਨੂੰ ਬੁਲਾਉਣ ਗਿਆ ਸੀਗਾ ਅੱਗੋਂ ਢਿਆਂਗਾ ਨੇ ਦੱਤਰ ਕੱਢ ਲੇ ਕਿੰਨੇ ਕੋਈ ਨੇ ਕਿੰਨੇ ਨੇ ਮਾਰੇ ਉਹ ਜਿਹੜੇ ਨਿਆੰਗ ਹੈਗੇ ਉਹ ਜਲੰਧਰ ਤੋਂ ਆ ਇੱਥੇ ਜਿਹੜੀ ਉਹ ਆਏ ਸੀਗੇ ਇੱਥੇ ਕੁੜੀ ਰੂਪਾ ਰੂਪਾ ਉਹਨਾਂ ਕਰੇ ਰਹਿਣ ਆਏ ਸੀਗੇ ਅੱਛਾ ਜੀ ਨਿਆੰਗ ਤੋਂ ਲੱਗਦੇ ਨੇ ਉਹਨਾਂ ਦੇ ਕਾਹਦੀ ਕਿੱਲੋ ਮਾਰੇ ਗਏ ਉਹ ਨਿਆੰਗ ਦੋ ਉਹਨਾਂ ਦੇ ਪਤਾ ਨਹੀਂ ਕੀ ਲੱਗਦੇ ਨੇ ਉਹ 1 ਮਹੀਨੇ ਤੋਂ ਉਹਨਾਂ ਕਰ ਰਹਿ ਰਹੇ ਸੀਗੇ ਠੀਕ ਆ ਤੇ ਉਸ ਤੋਂ ਬਾਅਦ ਦੋ ਨਿਆੰਗਣੀਆਂ ਵੀ ਸੀ ਜਿਨ੍ਹਾਂ ਨੇ ਮੇਰੀ ਮੰਮੀ ਨੂੰ ਵਾਲਾ ਤੋਂ ਫੜਿਆ ਸੀਗਾ ਮੇਰਾ ਬ੍ਰਦਰ 2 ਸਾਲ ਦਾ ਆ ਕਿੰਨੇ ਜਾਣੇ ਨੇ ਹੁਣ ਲੱਗਦਾ ਉਹ ਤੇ 3-4 ਜਾਣਿਆਂ ਨੇ 4 ਜਾਣਿਆਂ ਨੇ ਹਟਾ ਕੀਤਾ ਦੋਨੀਆਂ ਗੱਡੀਆਂ ਸੀਗੀਆਂ ਤੇ ਦੋਨੇ ਅੰਗ ਸੀ 18 ਸਾਲ ਦੀ ਉਮਰ ਸੀਗੀ ਤੁਹਾਡੇ ਦੋਨੋਂ ਮੇਰੇ ਬ੍ਰਦਰ ਦੀ ਉਮਰ ਸੀਗੀ 23 22 ਸਾਲ ਮੈਰਿਡ ਸੀ ਹਾਂਜੀ ਮੈਰਿਡ ਸੀ ਤੇ ਫਿਰ ਵੀ ਉਹਨਾਂ ਦੀ ਗੱਲਬਾਤ ਸੀ ਬਾਅਦ ਤੱਕ ਨਹੀਂ ਨਹੀਂ ਮੇਰੇ ਭਰਾ ਦੀ ਗੱਲਬਾਤ ਨਹੀਂ ਸੀ ਮੇਰੇ ਜੀਜੇ ਦੀ ਗੱਲਬਾਤ ਸੀ ਉਹ ਚਾਹੁੰਦਾ ਸੀ ਮੇਰੀ ਭੈਣ ਦਾ ਘਰ ਨਾ ਉਜੜੇ ਠੀਕਾ ਉਹ ਮੇਰੇ ਜੀਜੇ ਨੂੰ ਲੈਣ ਗਿਆ ਉਸ ਕੁੜੀ ਦੇ ਘਰੋਂ ਉਲਟਾ ਉਸ ਕੁੜੀ ਨੇ ਨੰਗਾ ਕੋਲੋਂ ਮੇਰਾ ਭਰਾ ਮਰਵਾ ਦਿੱਤਾ ਉਹ ਮੰਗਤੀ ਖੂਨ ਮੰਗਤੀ ਕਰਦੇ ਉਹਨਾਂ ਨੂੰ ਇਨਸਾਫ ਮਿਲੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਮਿਲੇ ਮੈਂ ਤਾਂ ਕਿ ਨਹੀਂ ਮੇਰੇ ਸਿਰ ਤੇ ਮੇਰਾ ਪਿਓ ਵੀ ਨਹੀਂ ਹੈਗਾ ਮੇਰੇ ਸਿਰ ਤੇ ਮੇਰਾ ਭਰਾ ਸੀਗਾ ਇਕੱਲਾ ਠੀਕ ਆ ਮੈਂ ਹੁਣ ਮੇਰਾ ਭਰਾ ਵੀ ਨਹੀਂ ਹੈਗਾ ਮੈਂ ਚਾਹੁੰਨੀ ਹਾਂ ਉਸ ਕੁੜੀ ਨੂੰ ਫਾਂਸੀ ਦੀ ਸਜ਼ਾ ਮਿਲੇ ਜਿਨੇ ਮੇਰਾ ਭਰਾ ਮੋਗਾਇਆ ਠੀਕ ਦੋਨੋਂ ਕੀ ਗੱਲਬਾਤ ਹੋ ਜਿਹੜੇ ਪਾਣ ਗੱਲਬਾਤ ਸਾਡੀ ਹੀ ਹੋਈ ਆਗੀ ਜਵਾਈ ਮੇਰਾ ਗਲਤ ਸੀ ਉਹਨੂੰ ਆਹੀ ਉਧਰੋਂ ਲੈਣ ਗਏ ਆ ਤੇ ਨਿਹੰਗਣੀਆਂ ਦੋ ਹੀ ਸਾਡੇ ਗੱਲ ਪੈ ਗਈਆਂ ਵਾ ਤੇ ਬੇਟਾ ਮੇਰਾ ਗਾੜੀ ਗਿਆ ਪਹੁੰਚਾਉਣ ਵਾਸਤੇ ਤੇ ਉਹਦੇ ਨਿਹੰਗਾਂ ਨੇ ਤਲਵਾਰਾਂ ਨਾਲ ਉਸੇ ਵੇਲੇ ਵਾਰ ਕਰ ਦਿੱਤਾ ਤੁਹਾਡੇ ਤੇ ਵੀ ਹਮਲਾ ਮੇਰੇ ਤੇ ਵੀ ਹਮਲਾ ਕੀਤਾ ਤਲਵਾਰਾਂ ਨਾਲ ਹੀ ਤੇ ਐਂਡ ਪੁੱਠੇ ਡੰਡੇ ਮਾਰੇ ਆ ਉਹਨਾਂ ਕੋਲੇ ਗੰਡਾਸੇ ਵੀ ਸੀ ਤਲਵਾਰਾਂ ਵੀ ਤੇ ਉਹਨੇ ਗਾੜੀਆਂ ਕਿ ਮੇਰੀ ਮਾਂ ਨੂੰ ਨਾ ਵੱਡੋ ਮੈਨੂੰ ਵੱਡੋ ਇਸ ਗੱਲ ਦੇ ਵਿੱਚ ਉਹਨੂੰ ਵੜ ਦਿੱਤਾ ਉਸੇ ਕਰ ਤੇ ਮੌਕੇ ਤੇ ਕਿੰਨੇ ਨਿਹੰਗ ਸੀ ਲੋਕਾਂ ਦੇ ਤਿੰਨ ਨਿਹੰਗ ਆ ਤੇ ਦੋ ਨਿਹੰਗਣੀਆਂ ਵਾ ਇੱਕੋ ਕੁੜੀ ਆ ਜਿਹਦੇ ਨਾਲ ਮੇਰਾ ਜਵਾਈ ਗਲਤ ਸੀ ਹਾਂਜੀ ਉਹ ਨਿਹੰਗ ਉਹਨਾਂ ਦੇ ਘਰ ਰਹਿੰਦੇ ਅੱਛਾ ਦੋ ਮੌਕੇ ਤੇ ਸੱਦੇ ਜਿਹੜੇ ਉਹਨਾਂ ਨੇ ਆ ਤਲਵਾਰਾਂ ਪਿੱਛੋਂ ਹੀ ਕੱਢਣਾ ਸਿੱਧੀਆਂ ਹੀ ਮੇਰੇ ਪੁੱਤ ਦਾ ਧੌਣ ਵੜ ਦਿੱਤੀ ਆ ਹੱਥ ਵੜ ਦਿੱਤਾ ਢਿੱਡ 'ਚ ਮਾਰੀਆਂ ਤਲਵਾਰਾਂ ਮੌਕੇ ਤੇ 23 ਸਿਰਫ ਮੇਰਾ ਬੇਟੇ ਨੇ ਮੈਨੂੰ ਹੀ ਬਚਾਇਆ ਵਾ ਨੰਗੜੀਆਂ ਨੇ ਮੇਰੇ ਵਾਲ ਫੜੇ ਸੀ ਅੰਦਰ ਲੈ ਗਈਆਂ ਧੂਕੇ ਮੈਨੂੰ ਮੇਰੇ ਬੇਟੇ ਨੂੰ ਬੂਏ ਗਾੜੀ ਵਾਰ ਦਿੱਤਾ ਬਾਅਦ ਜਦੋਂ ਮੈਨੂੰ ਕਿਹਾ ਜਾ ਕੇ ਪੁਲਿਸ ਵਾਲਿਆਂ ਨੂੰ ਕਹਿ ਕਿ ਇਹਨਾਂ ਨੂੰ ਆਣ ਕੇ ਫੜੋ ਸਾਡੇ ਹੱਥੀ ਪੈ ਗਏ ਤਲਵਾਰਾਂ ਕੱਢ ਲਈਆਂ ਫਿਰ ਮੈਂ ਆਪਣੇ ਬੱਚੇ ਨੂੰ ਭਜਾ ਦਿੱਤਾ ਮਗਰ ਭੱਜ ਕੇ ਆਣ ਕੇ ਉਹਨਾਂ ਨੇ ਰਾਹ ਦੇ ਵਿੱਚ ਬਚਾਰ ਤੇ ਵਾਰ ਦਿੱਤਾ ਕਿਸੇ ਨੇ ਸਾਡੀ ਭੈਲ ਭਰੀ ਕੀਤੀ ਕਿਸੇ ਨੇ ਨਹੀਂ ਛਡਾਇਆ ਗਲੀ ਗਵਾਨ ਨੇ ਕਿ ਤੁਸੀਂ ਇਹ ਕੰਮ ਕਿਉਂ ਕਰ ਰਹੇ ਗਲੀ ਦੇ ਵਿੱਚ ਹੋਇਆ ਗਲੀ ਦੇ ਵਿੱਚ ਹੋਇਆ ਬਾਜ਼ਾਰ ਦੇ ਵਿੱਚ ਮੈਂ ਤਾਂ ਨਹੀਂ ਕਿ ਮੁੰਡਾ ਤੁਹਾਡਾ ਨਾਂ ਹੁੰਦਾ ਤੇ ਤੁਹਾਨੂੰ ਇਹਨਾਂ ਨੇ ਨਿਸ਼ਾਨ ਕਰ ਹਾਂਜੀ ਕਰਨਾ ਸੀ ਕਰਨ ਦਾ ਸੀ ਸਾਡੀ ਬਾਬੇ ਬੇਰ ਦੀ ਸਵੇਰੇ ਹੀ ਕਰੰਦਾ ਸਵੇਰੇ ਵੀ ਸਾਡੇ ਕੱਲ ਵੀ ਹੱਥੀ ਪਾਇਆ ਕੱਲ ਸਵੇਰੇ ਗਏ ਅਸੀਂ ਕਿਹਾ ਸਾਡਾ ਇਤਰਾ ਮੁੰਡਾ ਗਲਤ ਆ ਕਹਿੰਦੇ ਨਹੀਂ ਗਲਤ ਹੋ ਸਕਦਾ ਇਹਦੇ ਨਾਲ ਨਹੀਂ ਗਲਤ ਹੋ ਸਕਦਾ ਸਾਡੀ ਭੈਣ ਆ ਸਾਨੂੰ ਇਹਦੇ ਤੇ ਯਕੀਨ ਆ ਇਹ ਬਾਬੇ ਬੇਰ ਦੀ ਘਟਨਾ ਜੇ ਕਾਨੇ ਆਲਾ ਟੋਇਆ ਜੀ ਉਤੋਂ ਦੀ ਘਟਨਾ ਅਸੀਂ ਪੁਲਿਸ ਵਾਲਿਆਂ ਕੋਲ ਨੂੰ ਇਨਸਾਫ ਚਾਹੀਦਾ ਸਾਡੇ ਮੁੰਡੇ ਕੱਲਾ ਕੱਲਾ ਮੇਰਾ ਬੇਟਾ ਜੀ ਟੋਟਲ ਕਿੰਨੇ ਜਾਣੇ ਨੇ ਹਮਲਾ ਕੀਤਾ ਟੋਟਲ 6 ਜਾਣੇ ਤੇ ਹੈਗੇ ਹਮਲੇ ਨਿਹੰਗ ਸਿੰਘ ਬਾਣੇ ਨਿਹੰਗ ਸਿੰਘ ਹੈਗੇ ਜੀ 3 ਤੇ ਦੋ ਨਿਹੰਗਣੀਆਂ ਤੇ 6ਵੀਂ ਉਹ ਜਿਹਦੇ ਨਾਲ ਮੇਰਾ ਜਵਾਈ ਗਲਤ ਆ ਇਹ 6 ਜਾਣੇ 6 ਜਾਣੇ ਨੇ ਹਮਲਾ ਕੀਤਾ ਕਿਸੇ ਨੇ ਗੰਡਾਸੀ ਫੜੀ ਕਿਸੇ ਨੇ ਤਲਵਾਰ ਫੜੀ ਕਿਸੇ ਨੇ ਕੋਸ਼ ਫੜਿਆ ਕਿਸੇ ਨੇ ਕੋਪੜ ਗੰਡਾਸੀ ਜ਼ਿਆਦੇ ਆ ਤਲਵਾਰਾਂ ਜ਼ਿਆਦੀਆਂ ਨਾਲ ਕੋਈ ਡੰਡਾ ਨਹੀਂ ਕੋਈ ਹਿੱਟ ਨਹੀਂ ਕੁਛ ਨਹੀਂ ਇੱਟਾ ਮੈਂ ਉਹਦਾ ਮਾਰੀਆਂ ਜਦੋਂ ਮੇਰੇ ਬੇਟੇ ਨੇ ਵੱਢ ਕੇ ਸੁੱਟ ਕੇ ਗੱਡੀ 'ਚ ਬਹਿ ਗਏ ਆ ਚੱਲ ਗਏ ਆ ਉਦੋਂ ਮੈਂ ਉਹਨਾਂ ਦੇ ਬੂਏ ਨੂੰ ਇੱਟਾ ਮਾਰੀਆਂ ਠੀਕ ਵੀ ਮੇਰਾ ਬੱਚਾ ਮੈਨੂੰ ਦੇਖ ਕੇ ਜਾਓ ਤੁਸੀਂ ਹੁਣ ਕਿੱਥੇ ਚੱਲੇ ਜੋ ਫੇਰ ਮੈਂ ਉਹਦਾ ਗੱਡੀ ਇੱਟਾ ਚ ਲਾਈਆ ਬੂਆ ਮਾਰ ਕੇ ਲੋਕਰ ਕੇ ਠੀਕ ਹੈ ਹਾਂਜੀ ਬਸ ਕਿਹੜਾ ਕਤਲ ਹੋਇਆ ਜੀ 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 ਜਿਹੜਾ ਸਰ ਜਿਹੜਾ ਸਰ ਕਤਲ ਹੋਇਆ ਆ ਸਾ ਜਿਹੜੀ ਇਹਨਾਂ ਦੇ ਪਰਿਵਾਰ ਵੱਲੋਂ ਗੜੀ ਸਾਨੂੰ ਜਾਣਕਾਰੀ ਮਿਲਦੀ ਆ ਉਹਦੇ ਮੁਤਾਬਕ ਜਿਹੜਾ ਅਜੇ ਪਾਲ ਸਿੰਘ ਜੀ ਦੀ ਵਰਦੀ ਬਾਈਕ ਸਾਰਾ ਇਹਦਾ ਤਿੰਨ ਅਣਪਛਾਤੇ ਵਿੱਚ ਨਵ ਲੋ ਜਿਹੜਾ ਇਹਦਾ ਮਰਦ ਕੁੱਤਾ ਗਿਆ ਇਹਦੇ ਪਰਿਵਾਰ ਦੇ ਕਹਿਣ ਮੁਤਾਬਕ ਜਿਹੜਾ ਇਹ ਮਰਨ ਵਾਲਾ ਵਾ ਜਿਹਦੀ ਇਹਦੇ ਸਿਸਤੋ ਜਿਹੜੀ ਸੀ ਉਹਦਾ ਹਸਬੰਡ ਸੀ ਹੈਪੀ ਨਾ ਹੋਣਾ ਦਿੱਤੀ ਉਹਦੇ ਰੂਪਨਾ ਦੀ ਔਰਤ ਦੇ ਨਾਲ ਜਿਹੜੇ ਇਹਦੇ ਰਿਸ਼ੇਸ਼ ਸੀ ਔਰ ਇਹਦੀ ਵਾਈਫ ਨੂੰ ਪਤਾ ਲੱਗ ਗਿਆ ਸੀ ਕੰਨ ਔਰ ਇਹਨਾਂ ਦੇ ਘਰ ਥੋੜਾ ਗਲੇਸ਼ ਹੋਇਆ ਤੇ ਉਹ ਕੱਲ ਦਾ ਘਰੋਂ ਨਰਾਜ ਹੋ ਕੇ ਗਿਆ ਸੀ ਅੱਜ ਜਦੋਂ ਇਹ ਉਹਦੀ ਤਲਾਸ਼ ਤੇ ਵਿੱਚ ਰੂਪਾ ਦੇ ਘਰ ਆਏ ਔਰ ਰੂਪਾ ਦੇ ਘਰ ਆ ਕੇ ਜਦੋਂ ਇਹਨਾਂ ਨੇ ਪੁੱਛਿਆ ਰੂਪਾ ਦੇ ਘਰ ਇੱਕ ਨਿਆਗ ਸਿੰਘ ਬੁੱਢਾ ਦਲਦਾ ਹੈਗਾ ਸੀ ਔਰ ਇਹਨਾਂ ਦਾ ਉਸੇ ਥੋੜਾ ਬੋਲਬਲੀਆ ਹੋਇਆ ਤੇ ਉਹ ਧਿਆਨ ਸਿੰਘ ਨੇ ਆਪਣਾ ਫੋਨ ਕਰਕੇ ਕੋਈ ਅਨਨੋਨ ਬੰਦੇ ਬੁਲਾਏ ਆ ਜੋ ਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਜਿਆਦੇ ਮਾਰੇ ਪਾਏ ਸੀ ਔਰ ਇਹਨਾਂ ਦੀ ਜਿਹੜੀ ਇਥੋਂ ਪਾਈ ਹੋਈ ਹੈ ਔਰ ਉਹਨਾਂ ਨਿਆਗ ਸਿੰਘ ਲਾਣੇ ਫਿਰੋਨ ਜਿਹੜੇ ਆ ਮਤਲਬ ਜਿਹੜਾ ਮਰਡਰ ਕੀਤਾ ਵਾ ਔਰ ਫਿਲਹਾਲ ਇਹ ਮਕਦਮਾ ਦਰਜ ਕਰਕੇ ਤਫਤੀਸ਼ ਕਰਾਂਗੇ ਔਰ ਜਿਹੜਾ ਜੋ ਵੀ ਹੈਗਾ ਕੋਈ ਵੀ ਜਿਹੜਾ ਹੈਗਾ ਦੋਸ਼ੀ ਉਹ ਬਖਸ਼ੇ ਹੋ ਜਾਏ ਮਰਡਰ ਕਿਸ ਚੀਜ਼ ਨੇ ਕੀਤਾ ਸੀ ਅ ਇਹਨਾਂ ਦੇ ਕਹਿਣ ਮੁਤਾਬਕ ਕੁਰਬਾਨਾ ਮਾਰੀਆਂ ਉਹਦੇ ਪਹਿਲਾਂ ਉਹਦਾ ਪੋਸਟ ਮਾਰਟ ਕਰਾਵਾਂਗੇ ਜਿਹੜੀ ਫਿਰ ਉਹ ਕਾਗਜ਼ ਦੀ ਸਬਤ ਹੋਤਾ ਤੇ ਸਿਕਹੜੀ ਹੋਇਆ ਹੋਇਆ ਇਹ ਉੱਥੇ ਆਪਣੇ ਭਾਈ万 ਸਿੰਘ ਦੇ ਉਹ ਜਿਹੜਾ ਉਹਨਾਂ ਦਾ ਰੂਪਾ ਦੇ ਘਰ ਦੇ ਨਜ਼ਦੀਕ ਹੋਇਆ ਠੀਕ ਹੈ ਠੀਕ ਹੈ ਜੀ